ਅਗਰ ਤੁਸੀਂ ਇਟਲੀ ਦੇ ਵਿੱਚ ਨਵੇਂ ਆਏ ਹੋ ਤਾਂ ਦੋ ਚਾਰ ਜਿਹੜੀਆਂ ਗੱਲਾਂ ਨੇ ਤੁਸੀਂ ਨੋਟ ਕਰਕੇ ਰੱਖਣੀਆਂ ਨੇ ਆਪਣੀਆਂ, ਜਿੱਥੇ ਵੀ ਤੁਸੀਂ ਆਉਂਦੇ ਹੋ ਅਤੇ ਜਿੱਥੇ ਵੀ ਜਾਂਦੇ ਹੋ, ਜਿੱਥੇ ਵੀ ਤੁਸੀਂ ਕੰਮ ਕਰਦੇ ਹੋ। ਪਹਿਲੀ ਗੱਲ, 6 ਮਹੀਨੇ ਜਾਂ ਇੱਕ ਸਾਲ ਪੂਰਾ ਆਪਾਂ ਨੂੰ ਔਖ ਦੇ ਵਿੱਚ ਕੱਟਣਾ ਪੈਂਦਾ। ਕਈ ਵਾਰੀ ਆਪਾਂ ਨੂੰ ਕੰਮ 'ਤੇ ਜਾਂਦੇ ਹੋਏ ਜਾਂ ਕੰਮ 'ਤੇ ਜਾ ਕੇ ਬੰਦੇ ਵਧੀਆ ਨਹੀਂ ਮਿਲਦੇ, ਉਹਦੇ ਕਰਕੇ ਆਪਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਕਿਉਂਕਿ ਹਰ ਬੰਦੇ ਦਾ ਜਿਹੜਾ ਸੁਭਾਅ ਉਹ ਅਲੱਗ-ਅਲੱਗ ਹੁੰਦਾ। ਕਈ ਵਾਰੀ ਆਪਾਂ ਕਿਸੇ ਦੀ ਗੱਲ ਨਹੀਂ ਸਹਿਣ ਕਰਦੇ, ਉਹਦੇ ਕਰਕੇ ਆਪਾਂ ਕੰਮ ਤੋਂ ਭੱਜ ਜਾਂਦੇ ਹਾਂ। ਅਤੇ ਦੂਜੀ ਗੱਲ, ਆਪਾਂ ਨੂੰ ਬੋਲੀ ਨਹੀਂ ਆਉਂਦੀ, ਆਪਾਂ ਕਹਿੰਦੇ ਵੀ ਉਹ ਛੱਡ ਪਰੇ ਯਾਰ, ਕੀ ਅਸੀਂ ਸਿੱਖਣੀ ਆ, ਅਤੇ ਜਿਹੜੀ ਪੰਜਾਬੀ ਆ ਦੋ ਚਾਰ ਬੰਦਿਆਂ ਦੇ ਵਿੱਚ ਰਹਿੰਦੇ ਹਾਂ, ਅਸੀਂ ਪੰਜਾਬੀ ਬੋਲੀਏ। ਆਪਾਂ ਪੰਜਾਬੀ ਬੋਲਣੀ ਆ, ਸਾਡੀ ਮਾਂ ਬੋਲੀ ਆ, ਉਹ ਚੰਗੀ ਗੱਲ ਆ, ਪਰ ਜਦੋਂ ਅਸੀਂ ਕਿਸੇ ਦੇਸ਼ ਦੇ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਉਹਨਾਂ ਦੀ ਭਾਸ਼ਾ ਸਿੱਖਣ ਦੀ ਜ਼ਿਆਦਾ ਜ਼ਰੂਰਤ ਆ। ਕਈ ਬੰਦੇ ਕਹਿੰਦੇ ਕੰਮ ਮਿਲ ਗਿਆ, ਗੱਲ ਖਤਮ, ਬਸ ਕੰਮ ਕਰੀ ਜਾਣਾ, ਕਰਜ਼ਾ ਲਾਹੁਣਾ। ਉਹ ਗੱਲ ਵੱਖਰੀ ਆ, ਲਾਹੁਣਾ ਆਪਣਾ ਫਰਜ਼ ਵੀ ਆ, ਪਰ ਜਦੋਂ ਆਪਾਂ ਕਿਸੇ ਤੋਂ ਚੀਜ਼ ਲੈਣੀ ਹੈ, ਕਿਸੇ ਤੋਂ ਚੀਜ਼ ਚੱਕਣੀ ਹੈ, ਕਿਸੇ ਨੂੰ ਚੀਜ਼ ਫੜਾਉਣੀ ਆ, ਤਾਂ ਉਹ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਜਦੋਂ ਆਪਾਂ ਕਦੇ ਵੀ ਕਿਸੇ ਬੰਦੇ ਨਾਲ ਗੱਲ ਕਰਦੇ ਹਾਂ, ਜ਼ਿਆਦਾਤਰ ਕੋਸ਼ਿਸ਼ ਇਹ ਕਰਨੀ ਆ ਕਿ ਆਪਾਂ ਇਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਵੀ ਹਜੇ ਨਹੀਂ ਓਨੀ ਬੋਲੀ ਜਾਣਦਾ, ਪਰ ਜਿਹੜੇ ਮੇਰੇ ਯਾਰ ਦੋਸਤ ਨੇ ਜਾਂ YouTube 'ਤੇ ਮੈਨੂੰ ਕਮੈਂਟ ਆਉਂਦੇ ਨੇ ਅਤੇ ਉਹ ਕਈ ਵਾਰੀ ਗੱਲਬਾਤ ਹੁੰਦੀ ਆ ਤਾਂ ਮੈਂ ਉਹਨਾਂ ਨੂੰ ਮਾੜਾ ਮੋਟਾ ਦੱਸ ਦਿੰਦਾ ਅਤੇ ਮੈਂ ਪੁੱਛ ਲੈਂਦਾ, ਅਤੇ ਜਿਹੜੇ ਮੇਰੇ ਤੋਂ ਵੱਡੇ ਨੇ ਮੈਂ ਉਹਨਾਂ ਤੋਂ ਪੁੱਛ ਲੈਂਦਾ ਕਈ ਵਾਰੀ ਵੀ ਕਿਹੜੀ ਚੀਜ਼ ਨੂੰ ਕੀ ਕਹਿੰਦੇ। ਅੱਜ ਕੱਲ੍ਹ ਤਾਂ ਗੂਗਲ ਦਾ ਜ਼ਮਾਨਾ ਹੈਗਾ, ਆਪਾਂ ਸੌਖੇ ਤਰੀਕੇ ਨਾਲ ਜਿਹੜਾ ਸਿੱਖਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਪਰ ਕਦੇ ਵੀ ਤੁਸੀਂ ਲੋਕਾਂ ਦੇ ਮਗਰ ਲੱਗ ਕੇ ਕੰਮ ਤੋਂ ਨਹੀਂ ਭੱਜਣਾ। ਅਗਰ ਤੁਸੀਂ ਤੰਗ ਹੋ ਤਾਂ ਤੁਸੀਂ ਮਾਲਕ ਨੂੰ ਗੂਗਲ ਰਾਹੀਂ ਦੱਸ ਸਕਦੇ ਹੋ ਵੀ ਮੈਂ ਤੰਗ ਹਾਂ ਕੰਮ ਤੋਂ। ਤੁਸੀਂ ਬਿਮਾਰ, ਸਿਰ ਦੁਖਦਾ, ਪੇਟ ਦਰਦ ਹੁੰਦਾ, ਇਹ ਤਿੰਨ ਚਾਰ ਜਿਹੜੀਆਂ ਚੀਜ਼ਾਂ ਨੇ, ਜਾਂ ਤਾਂ ਤੁਸੀਂ ਬਹੁਤ ਜ਼ਿਆਦਾ ਥੱਕੇ ਹੋਏ ਹੋ, ਇਹਦੀ ਤੁਸੀਂ ਭਾਸ਼ਾ ਚਾਰ ਪੰਜ ਲਫ਼ਜ਼ ਨੇ ਉਹ ਸਿੱਖ ਲਓ, ਤੁਸੀਂ ਮਾਲਕ ਨੂੰ ਆਪ ਕਹਿ ਸਕਦੇ ਹੋ। ਕਿਉਂਕਿ ਮੈਂ ਇੱਦਾਂ ਦੇ ਬੰਦੇ ਦੇਖੇ ਨੇ ਵੀ ਬੰਦਾ ਬਿਮਾਰ ਹੁੰਦਾ, ਉਹਨੂੰ ਕਹਿੰਦੇ ਕੰਮ ਕਰ, ਕੰਮ ਕਰ, ਕੰਮ ਕਰ, ਰੋਅਬ ਮਾਰਦੇ ਨੇ ਬੇਫਾਲਤੂ ਦਾ। ਪਰ ਬੰਦਾ ਕਹਿ ਨਹੀਂ ਸਕਦਾ ਹੁੰਦਾ ਵੀ ਯਾਰ ਮੈਂ ਬਿਮਾਰ ਹਾਂ, ਬੰਦਾ ਕਿਵੇਂ ਕਵੇ, ਹੈ ਨਾ? ਬੰਦੇ ਨੂੰ ਸਿਰਫ ਚਾਓ ਜਾਂ ਬੁੰਜੋਰਨੋ ਕਹਿਣ ਦਾ ਪਤਾ ਹੁੰਦਾ ਇਟਲੀ ਦੇ ਹਿਸਾਬ ਨਾਲ ਜਿਹੜੀ ਇੱਥੇ ਬੋਲੀ ਆ। ਤਾਂ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਬਿਮਾਰ ਲਫ਼ਜ਼ ਨੇ, ਜਿਵੇਂ ਸਿਰ ਦੁਖਦਾ, ਮੈਂ ਬਿਮਾਰ ਹਾਂ, ਮੇਰੇ ਦਰਦ ਹੁੰਦਾ, ਮੇਰੇ ਢਿੱਡ ਦੁਖਦਾ, ਇੱਦਾਂ ਦੇ ਲਫ਼ਜ਼ ਜਿਹੜੇ ਮੇਨ, ਇਹ ਤੁਸੀਂ ਸਿੱਖਣ ਦੀ ਪਹਿਲਾਂ ਕੋਸ਼ਿਸ਼ ਕਰਨੀ ਆ ਬਈ ਆਪਾਂ ਕਿਸੇ ਬੰਦੇ ਨੂੰ ਆਪ ਦੱਸ ਸਕੀਏ। ਕਿਉਂਕਿ ਮੈਂ ਕਈ ਬੰਦੇ ਇੱਦਾਂ ਦੇ ਦੇਖੇ ਨੇ, ਵਿਚਾਰੇ ਬਹੁਤ ਤੰਗ ਹੁੰਦੇ ਨੇ, ਮਾਲਕ ਨੂੰ ਕਹਿ ਨਹੀਂ ਪਾਉਂਦੇ। ਅਤੇ ਜਿਹੜੇ ਪੰਜਾਬੀ ਬੰਦੇ ਹੁੰਦੇ ਨੇ ਪੁਰਾਣੇ, ਕੁਛ ਕੱਬੇ ਜਿਹੇ ਹੁੰਦੇ ਨੇ, ਜਿਨ੍ਹਾਂ ਦੇ ਸੁਭਾਅ ਵਧੀਆ ਨਹੀਂ ਹੁੰਦੇ, ਬੇਕਾਰ ਨੇਚਰ ਵਾਲੇ ਬੰਦੇ ਹੁੰਦੇ ਆ, ਉਹ ਤੰਗ ਬਹੁਤ ਕਰਦੇ ਨੇ ਉਹ ਬੰਦਿਆਂ ਨੂੰ, ਤਾਂ ਫਾਇਦਾ ਚੱਕਦੇ ਆ। ਇਸ ਕਰਕੇ ਪਹਿਲਾਂ ਤੁਸੀਂ ਉਹ ਚੀਜ਼ਾਂ ਸਿੱਖੋ, ਅਤੇ ਮੈਂ ਆਹ ਚੀਜ਼ਾਂ 'ਚੋਂ ਲੰਘਿਆ, ਮੈਂ ਤਾਂ ਤੁਹਾਨੂੰ ਗੱਲ ਦੱਸ ਰਿਹਾ। ਜੇ ਨਾ ਲੰਘਿਆ ਹੁੰਦਾ ਫਿਰ ਸ਼ਾਇਦ ਮੈਂ ਨਾ ਦੱਸਦਾ।